ਆਹ ਦੇਖੋ ਜੀ, ਸੜਕ ਵੀ ਫੁੱਲ ਆ, ਮਹਿਮਲ ਰੋਡ, ਮਹਿਮਲ ਰੋਡ ਹੈ ਜੀ ਇਹ। ਸੜਕ ਵੀ ਫੁੱਲ ਆ ਤੇ ਵਾਹਨ ਵੀ ਫੁੱਲ ਆ, ਝੋਨਾ ਤਾਂ ਦਿਖਦਾ ਹੀ ਨਹੀਂ ਜਮਾਂ ਵੀ ਕੁਛ ਵੀ। ਦੇਖੋ ਤੁਸੀਂ ਝੋਨੇ ਦਾ ਸ਼ਾਮ ਦੇ ਟਾਈਮ ਦੀ ਗੱਲ ਆ, ਸਵੇਰ ਦੇ ਤੋਂ ਬੁਰੇ ਹਾਲ ਸੀਗੇ ਜੀ ਇੱਥੇ। ਦੇਖੋ ਤੁਸੀਂ, ਕੋਈ ਵੱਟਾਂ ਕੋਈ ਸੀ ਨਹੀਂ ਦਿਖ ਰਿਹਾ ਵਾ ਸਾਰੇ ਪਾਸਿਓਂ।
ਧਰੀ ਕਿੱਧਰ ਗਿਆ?
ਤਰੀ ਗਾਂ ਲੰਘ ਗਿਆ, ਇੱਥੇ ਖੜਾ।
ਉਹ ਖੜਾ।
ਸਾਰਾ ਝੋਨਾ ਡੁੱਬ ਗਿਆ ਜੀ ਸਾਰਾ। ਆਹ ਸੇਮ ਨੂੰ ਜਾਂਦੀ ਸੜਕ ਜੀ ਆ, ਸੇਮ ਫੁੱਲ ਆ ਇੱਧਰ। ਐ ਸਾਰਾ ਝੋਨਾ ਡੁੱਬ ਗਿਆ ਜੀ ਸਾਰਾ।
ਇਹ ਪਾਣੀ ਸੀਵਰ ਦਾ ਕਾਹਦਾ ਵਾ?
ਹੈਂ,
ਸੀਵਰ ਦਾ ਲੱਗਦਾ ਮੈਨੂੰ ਤਾਂ।
ਦੂਰ ਦੂਰ ਤੱਕ ਸਾਰਾ ਝੋਨਾ ਡੁੱਬ ਗਿਆ ਜੀ ਕਿਸਾਨਾਂ ਦਾ,
ਇਹ ਬਈ ਉੱਤੋਂ ਹੀ ਫਿਰ ਜੇ ਪਾਣੀ ਫੇਰ ਝੋਨੇ
ਬਾਹਰ ਖਤਮ ਝੋਨਾ। ਆਹ ਮੋਟਰ ਸੀ ਜੀ, ਆਹ ਫੁੱਲ ਡੁੱਬੀ ਪਈ ਹੈ ਜੀ ਇਹ। ਇਹ ਸ਼ਾਮ ਦੀ ਗੱਲ ਹੈ ਜੀ, 6:30 ਵਜੇ ਦੀ। ਸੁਬਾਹ ਦਾ ਇਦੋਂ ਵੀ ਜ਼ਿਆਦਾ ਬੁਰੇ ਹਾਲ ਸੀਗੇ ਜੀ। ਹੁਣ ਹੀ ਦੇਖੋ ਤੁਸੀਂ, ਆਹ ਸੜਕ ਜਾਂਦੀ ਆ, ਜਾਂਦੀ ਬਾਈਪਾਸ ਨੂੰ, ਕੋਟਕਪੂਰਾ ਰੋਡ ਨੂੰ ਚੜ੍ਹਦੀ ਹੈ ਮਹਿਮਲ ਰੋਡ ਤੋਂ, ਸਾਰੀ ਡੁੱਬ ਗਈ ਹੈ ਜੀ। ਲੰਘਣ ਜਗ੍ਹਾ ਕੋਈ ਵੀ ਜਮ੍ਹਾਂ ਹੈ ਨਹੀਂ ਗੀ, ਬਹੁਤ ਬਹੁਤ ਪਾਣੀ ਇੱਥੇ ਆਇਆ ਪਿਆ ਵਾ ਜੀ।
ਉੱਥੋਂ ਦੀ ਨਿਕਲਦਾ ਪਾਣੀ ਸਾਰਾ। ਗਾਂਹ ਦਾ ਕੀ ਚੱਲ ਜਾਣਾ ਆਪਾਂ।
ਆਹ ਸੇਮ ਆ ਜੀ ਅੱਗੇ ਸਾਰਾ ਫੁੱਲ ਹੋਏ ਪਈ ਹੈ। ਤੁਸੀਂ ਆ ਸਾਰੇ ਵਾਹਨ ਤੋਂ ਤੱਕ ਪੂਰੇ ਫੁੱਲ,
ਆਇਆ ਉਹ ਤਾਂ ਉਹ ਮਹਿੰਦਰਾ ਇੱਧਰਲੇ ਸਾਰੇ ਹੀ ਭਰੇ ਪਏ ਆ।
ਆਹ ਫੁੱਲ ਸੇਮ ਸੇਮ ਦਿਖਦੀ ਨਹੀਂ ਜੀ, ਅੱਕੀ ਹੋਈ ਪਈ ਆ ਸੇਮ।
ਸੇਮ ਦੇ ਉੱਤੋਂ ਹੀ
ਦਿੱਕਤ ਕੋਠੇ ਰੋਡ ਆ ਜੀ ਇਹ। ਆਹ ਝੋਨਾ ਦੇਖੋ ਤੁਸੀਂ, ਪੂਰੇ ਡੁੱਬ ਚੁੱਕਿਆ ਵਾ ਪੂਰੀ ਤਰ੍ਹਾਂ ਹੀ। ਆਹ ਰੋਡ ਜਾਂਦੀ, ਰੋਡ ਵੀ ਬੰਦ ਆ ਪੂਰੀ। ਕੋਠੇ ਵਾਲਾ ਰੋਡ, ਕੋਠਾ ਰੋਡ, ਸਾਰੇ ਪਾਸੇ ਦਾ ਜਲ ਥੱਲੇ ਹੋ ਗਿਆ ਸਾਰੇ ਪਾਸੇ। ਉਹ ਦੂਰ ਦੂਰ ਤੱਕ ਦੇਖੋ ਤੁਸੀਂ ਨਿਗਾਹ ਮਾਰ ਕੇ, ਸਾਰੇ ਝੋਨਾ ਡੁੱਬ ਚੁੱਕਿਆ ਜੀ। ਕੀ ਹੋਈ
ਤੇ ਕਿੰਨਾ ਪਾਣੀ ਖੜਾ ਇਹ
ਹੌਲੀ ਕਦੀ ਉਹਨੂੰ।
ਗਾਂਹ ਬੰਦ ਆ ਰਾਹ ਬਈ, ਓਵੇ ਲੋਕੀ ਖੜੇ ਆ ਐਵੇਂ ਮਰੀ ਜਾਂਦੇ। ਗਾਂਹ ਕਿੱਥੋਂ ਜਾ ਵੜੂਗਾ ਇਹ ਪਾਣੀ ਦਾ? ਪੌੜੀ ਵਾਲੇ ਦਾ ਉੱਤੋਂ ਦੀ ਆ।
ਝੋਨਾ ਸਾਰਾ ਡੁੱਬ ਗਿਆ ਮਹਿਮਲਾ ਰੋਡ ਤੇ, ਸਾਰਾ ਝੋਨਾ ਡੁੱਬ ਗਿਆ ਜੀ ਮਹਿਮਲ ਰੋਡ ਤੇ।
ਆਹ ਸੜਕ ਦੇ ਉੱਧਰ ਇੱਧਰਲੇ ਪਾਸੇ ਪਾਣੀ ਆਉਂਦਾ ਪਿਆ।
ਸਵੇਰੇ ਤੇ ਇਦੋਂ ਬੁਰੇ ਹਾਲ ਸੀ, ਸ਼ਾਮ ਦੇ 6:30 ਵਜੇ ਦੀ ਗੱਲ ਆ।
ਆਹ ਵੇ ਇੱਧਰ ਸਾਰ ਪੈ ਗਈ ਆ ਉਹ ਸੜਕ।
ਦੇਖੋ ਤੁਸੀਂ, ਸੜਕ ਵੀ ਭਰੀ ਪਈ ਹੈ ਤੇ ਝੋਨਾ ਵੀ ਪੂਰਾ।
ਆਹ ਸੜਕ ਉੱਤੋਂ ਦੀ ਆਉਣਾ।
ਸਾਰੀ ਪਾਰ ਪੈ ਗਈ ਐ।
ਇੱਧਰ ਦੇਖੋ ਵੀ ਛੱਪੜ ਹੀ ਬਣ ਗਿਆ ਵਾ
ਪਾ।
ਇਹਦਾ। ਬਹੁਤ ਬੁਰੀ ਤਰ੍ਹਾਂ ਝੋਨਾ ਡੁੱਬ ਚੁੱਕਿਆ, ਸੇਮ ਤੇ ਵਾਹਨ ਇੱਕ ਹੋ ਚੁੱਕੇ ਇੱਥੇ ਤਾਂ ਪਾਣੀ ਆਉਂਦਾ।
ਅੱਛਾ, ਵਿੱਚ ਉਹਦੇ ਡੱਡੂ ਵੇਖੋ ਬਾਬਾ ਕਿੱਡਾ ਹਰੇ ਰੰਗ ਦਾ ਡੱਡੂ।
ਹੈਂ? ਸੜਕ ਮਹਿਮਲ ਰੋਡ ਤੇ ਵਾਹਨ ਇੱਕ ਹੋ ਚੁੱਕੇ ਆ ਜੀ। ਸੁਬਾਹ ਤੋਂ ਇਦੋਂ ਵੀ ਜ਼ਿਆਦਾ ਪਾਣੀ ਸੀ ਗਿਆ, ਹੁਣ ਤਾਂ ਪਾਣੀ ਅੱਗੇ ਨਾਲੋਂ ਕੁਛ ਘਟਿਆ ਵਾ ਜੀ। ਝੋਨਾ ਪੂਰੀ ਤਰ੍ਹਾਂ ਡੁੱਬ ਚੁੱਕਿਆ ਜੀ। ਦੂਰ ਦੂਰ ਤੱਕ ਦੇਖੋ ਤੁਸੀਂ, ਪਾਣੀ ਦੀ ਪਾਣੀ ਨਜ਼ਰ ਆ ਰਿਹਾ ਵਾ, ਕੁਛ ਨਹੀਂ ਦਿਖ ਰਿਹਾ ਹੈਗਾ। ਮੋਟਰਾਂ ਵੀ ਡੁੱਬੀਆਂ ਪਈਆਂ ਇੱਥੋਂ ਤੱਕ ਜੀ। ਸਾਰੇ ਬੁਰੇ ਹਾਲ ਆ ਜੀ ਇੱਥੇ ਅੱਜ ਤੇ ਮੀਂਹ ਨੇ ਇੰਨਾ ਕੁ ਮੀਂਹ ਪਿਆ।
ਮੇਰੇ ਮੂੰਹ ਤੇ ਮੱਖੀ ਗਿਆ।
ਹੈਂ, ਆਹ ਦੇਖੋ, ਵਾਹਨ ਚੋਂ ਪਾਣੀ ਸਿੱਧਾ ਦੂਸਰੇ ਵਾਹਨਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਗਿਆ। ਪਾਣੀ ਦਾ ਪ੍ਰਬੰਧ ਕਰ ਰਹੇ ਜੀ ਕੱਢਣ ਦਾ।